ਬਹੁਤ ਹੀ ਸਤਿਕਾਰਯੋਗ ਸਾਡੇ ਪਾਣੀਪਤ ਤੋਂ ਆਏ ਪਾਰਟੀ ਦੇ ਬੜੇ ਸੀਨੀਅਰ ਨੇਤਾ ਸਰਦਾਰ ਭੁਪਿੰਦਰ ਸਿੰਘ ਜੀ, ਜੋ ਸਾਬਕਾ ਮੇਅਰ ਵੀ ਨੇ, ਸਾਡੀ ਬੇਟੀ ਅਵਨੀਤ, ਇਹ ਵੀ ਸਾਬਕਾ ਮੇਅਰ ਹੈ, ਸਾਡੇ ਭੈਣ ਜੀ ਵੀ ਨਾਲ ਆਏ ਨੇ। ਜਤਿੰਦਰ ਅਟਵਾਲ ਜੀ, ਸ਼੍ਰੀ ਅਨੰਦਪੁਰ ਸਾਹਿਬ ਤੋਂ ਵਿਧਾਨ ਸਭਾ ਦੀ ਚੋਣ ਲੜ ਚੁੱਕੇ ਸਾਡੇ ਪਾਰਟੀ ਦੇ ਬੜੇ ਸੀਨੀਅਰ ਨੇਤਾ ਪਰਮਿੰਦਰ ਸ਼ਰਮਾ ਜੀ, ਵਿੱਕੀ ਜੀ, ਹੋਰ ਵੀ ਸਾਡੀ ਸਾਰੀ ਸੰਗਤ ਇੱਥੇ ਵਿਰਾਜਮਾਨ ਹੈ। ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਦੇਖੋ, ਜਿਹੜੀ ਇਹ ਕੁਦਰਤੀ ਕਰੋਪੀ ਹੋਈ ਹੈ ਆਪਣੇ ਪੰਜਾਬ ਦੇ ਉੱਤੇ, ਮੈਂ ਤਾਂ ਲਗਾਤਾਰ ਜਦੋਂ ਦੇ ਹੜ੍ਹ ਆਏ ਨੇ ਇੱਥੇ ਹੀ ਘੁੰਮ ਰਿਹਾ, ਪਿੰਡ ਪਿੰਡ ਆਪਾਂ ਜਾ ਵੀ ਰਹੇ ਹਾਂ। ਆਪਣੇ ਇਹਨਾਂ ਪਿੰਡਾਂ 'ਚ ਵੀ ਪਾਣੀ ਦੀ ਬਹੁਤ ਮਾਰ ਪਈ ਹੈ, ਫਸਲਾਂ ਦਾ ਵੀ ਬਹੁਤ ਨੁਕਸਾਨ ਹੋਇਆ, ਘਰਾਂ ਦਾ ਵੀ ਬਹੁਤ ਨੁਕਸਾਨ ਹੋਇਆ। ਜਦੋਂ ਮੈਂ ਪਿਛਲੀ ਵਾਰੀ ਆਇਆ ਸੀ ਤੇ ਪਤਾ ਲੱਗਿਆ ਸੀ ਬਹੁਤ ਸਾਰੇ ਘਰਾਂ 'ਚ ਦਰਾਰਾਂ ਵੀ ਆ ਗਈਆਂ, ਕੰਧਾਂ 'ਚ ਆ ਗਈਆਂ ਨਾ ਭੈਣ ਜੀ ਨੇ। ਸਮਾਨ ਵੀ ਤੁਹਾਡਾ ਬੜਾ ਖਰਾਬ ਹੋਇਆ ਹੋਏਗਾ, ਫਸਲਾਂ ਤੇ ਜੋ ਖਰਾਬ ਹੋਣੀਆਂ ਸੀ ਹੋਈਆਂ ਹੀ ਹੈ। ਸੋ ਲਗਾਤਾਰ ਮੋਦੀ ਸਾਹਿਬ ਦੀ ਸਰਕਾਰ, ਭਾਰਤੀ ਜਨਤਾ ਪਾਰਟੀ ਇਸ ਸੰਕਟ ਦੀ ਘੜੀ 'ਚ, ਮੁਸੀਬਤ ਦੀ ਘੜੀ 'ਚ ਪੰਜਾਬ ਦੇ ਨਾਲ, ਪੰਜਾਬੀਆਂ ਦੇ ਨਾਲ ਖੜੀ ਹੈ। ਮੰਤਰੀ ਕ੍ਰਿਸ਼ਨ ਲਾਲ ਗੁੱਜਰ ਜੀ ਇੱਥੇ ਪੂਰੇ ਰੋਪੜ ਜ਼ਿਲ੍ਹੇ 'ਚ ਘੁੰਮ ਕੇ ਗਏ, ਕਈ ਸਾਰੇ ਪਿੰਡਾਂ 'ਚ ਅਸੀਂ ਗਏ ਆ। ਸ਼ਾਮ ਨੂੰ ਡੀਸੀ ਸਾਹਿਬ ਨਾਲ ਵੀ ਮੀਟਿੰਗ ਕੀਤੀ, ਉਹਨਾਂ ਨੂੰ ਦੱਸਿਆ ਵੀ ਕਿ ਜਿਹੜੀਆਂ ਫਸਲਾਂ ਖਰਾਬ ਹੋਈਆਂ, ਛੇਤੀ ਤੋਂ ਛੇਤੀ ਗਰਦੌਰੀ ਪੂਰੀ ਕਰਕੇ ਉਹਨਾਂ ਦੀ ਕੰਪਨਸੇਸ਼ਨ ਦਾ ਕੰਮ ਸ਼ੁਰੂ ਕਰੋ। ਜਿਹੜੇ ਘਰਾਂ ਦਾ ਨੁਕਸਾਨ ਹੋਇਆ, ਉਹਨਾਂ ਘਰਾਂ ਦਾ ਵੀ ਸਰਵੇ ਕਰਾ ਕੇ ਛੇਤੀ ਤੋਂ ਛੇਤੀ ਰਿਪੋਰਟ ਦਿਓ। ਮੋਦੀ ਸਾਹਿਬ ਆਪ ਪੰਜਾਬ ਆ ਕੇ ਗਏ ਔਰ ਇੱਥੇ ਆ ਕੇ ਉਹਨਾਂ ਨੇ ਬੜੀ ਸਪਸ਼ਟ ਦਿਸ਼ਾ ਨਿਰਦੇਸ਼ ਸਰਕਾਰ ਨੂੰ ਵੀ ਦਿੱਤੇ ਆ, ਪਾਰਟੀ ਨੂੰ ਵੀ ਦਿੱਤੇ ਆ ਕਿ ਜਿੰਨਾ ਵੀ ਨੁਕਸਾਨ ਪੰਜਾਬੀਆਂ ਦਾ ਹੋਇਆ, ਸਾਰੇ ਨੁਕਸਾਨ ਦੀ ਭਰਪਾਈ ਜਿਹੜੀ ਆ ਉਹ ਮੋਦੀ ਸਾਹਿਬ ਦੀ ਸਰਕਾਰ ਕਰੇਗੀ, ਮੋਦੀ ਸਾਹਿਬ ਕਰਨਗੇ। ਔਰ ਉਹਦੇ ਲਈ ਬਾਰਾਂ ਹਜ਼ਾਰ ਕਰੋੜ ਰੁਪਈਆ ਪੰਜਾਬ ਨੂੰ ਪਹਿਲਾਂ ਦਿੱਤਾ ਸੀ, ਸੋਲਾਂ ਸੌ ਕਰੋੜ ਰੁਪਏ ਦੀ ਫੌਰੀ ਇਮਦਾਦ ਮੋਦੀ ਸਾਹਿਬ ਹੋਰ ਦੇ ਕੇ ਗਏ ਔਰ ਇਹ ਕਹਿ ਕੇ ਵੀ ਗਏ ਕਿ ਤੁਸੀਂ ਨੁਕਸਾਨ ਦਾ ਪੂਰਾ ਐਸਟੀਮੇਟ ਬਣਾ ਕੇ ਪੰਜਾਬ ਸਰਕਾਰ ਨੂੰ ਕਿਹਾ ਕਿ ਭੇਜੋ, ਜੋ ਜੋ ਚਾਹੀਦਾ ਹੋਏਗਾ ਸਭ ਸਰਕਾਰ ਦੇਗੀ। ਲੇਕਿਨ ਹੁਣ ਕਰਨਾ ਤੇ ਸੂਬੇ ਦੀ ਸਰਕਾਰ ਨੇ, ਅਫਸਰਾਂ ਨੇ ਕਰਨਾ ਹੈ, ਪੰਜਾਬ ਦੀ ਸਰਕਾਰ ਨੇ ਕਰਨਾ ਹੈ, ਕਿਉਂਕਿ ਨੁਕਸਾਨ ਦੀ ਭਰਪਾਈ ਕਰਨ ਦਾ ਕੰਮ ਤੇ ਉਹਨਾਂ ਦਾ ਹੈ। ਨੁਕਸਾਨ ਦਾ ਅੰਦਾਜ਼ਾ ਉਹਨਾਂ ਨੇ ਲਾਉਣਾ, ਗਿਰਦੌਰੀਆਂ ਉਹਨਾਂ ਨੇ ਕਰਾਉਣੀਆਂ। ਸੋ ਮੈਂ ਬੇਨਤੀ ਇਹੀ ਕਰ ਰਿਹਾ ਜਿੱਥੇ ਜਿੱਥੇ ਜਾ ਰਿਹਾ, ਐਸਡੀਐਮ ਨੂੰ ਵੀ, ਡੀਸੀ ਨੂੰ ਵੀ, ਕਿ ਬਈ ਪੂਰੀ ਗਿਰਦੌਰੀ ਕਰਾਓ। ਔਰ ਤੁਹਾਡੇ ਪਿੰਡ ਵੀ ਗਿਰਦੌਰੀ ਸ਼ੁਰੂ ਹੋ ਗਈ ਕਿ ਨਹੀਂ ਹਲੇ? ਹੋਈ ਨਹੀਂ ਨਾ। ਮੈਂ ਜਾ ਕੇ ਹੁਣੇ ਐਸਡੀਐਮ ਦੀ ਡਿਊਟੀ ਲਾਣਾ ਕਿ ਜਲਦੀ ਗਿਰਦੌਰੀ ਸ਼ੁਰੂ ਕਰਾਓ, ਗਿਰਦੌਰੀ ਆਪ ਖੜੇ ਹੋ ਕੇ ਕਰਾਓ। ਸਰਪੰਚ ਸਾਹਿਬ ਹੈਗੇ ਇੱਥੇ?
ਮੈਂ ਇੱਕ ਪ੍ਰਧਾਨ ਜੀ ਗੱਲ ਕਰਾਂ ਜੀ।
ਹਾਂ।
ਕਿਸੇ ਵੀ ਪਿੰਡ 'ਚ ਕਿਤੇ ਵੀ ਗਿਰਦਾਵਰੀ ਨਹੀਂ ਹੋਇਆ ਕਰਦੀ। ਔਰ ਇਹਨਾਂ ਲੋਕਾਂ ਨੂੰ ਮੈਂ ਪਹਿਲਾਂ ਆ ਕੇ ਪੁੱਛਿਆ ਜੀ, ਉਹ ਕਹਿੰਦੇ ਜੀ ਗਿਰਦਾਵਰੀ ਅਸੀਂ ਉਹਨਾਂ ਪਿੰਡਾਂ ਦੀ ਕਰਨੀ ਜਿਹੜੇ ਪਿੰਡ ਜਾਣੀ ਕਿ ਦਰਿਆ ਦੇ ਨਾਲ ਲੱਗਦੇ, ਜਦ ਕਿ ਇੱਥੇ ਤੁਸੀਂ ਆ ਦੇਖ ਲਓ ਸਾਰੀ ਫਸਲ ਮਰ ਚੁੱਕੀ, ਉਹ ਕਹਿੰਦੇ ਅਸੀਂ ਨਹੀਂ ਇੱਥੇ ਗਿਰਦਾਵਰੀ ਕਰਨੀ। ਔਰ ਸਾਰੇ ਪਿੰਡਾਂ 'ਚ ਇਹੀ ਦਿੱਕਤ ਹੈ। ਉਹ ਪੰਜ ਪੰਜ ਦਸ ਦਸ ਲੈ ਕੇ ਜੀ, ਇਹਨਾਂ ਦੇ ਮਕਾਨ ਵੀ ਟੁੱਟੇ, ਕੋਈ ਨਹੀਂ ਆਇਆ ਦੇਖਣ ਜੀ।
ਨਹੀਂ ਨਹੀਂ ਕੋਈ ਗੱਲ
ਉਹ ਕਹਿੰਦੇ ਅਸੀਂ ਨਹੀਂ ਆਉਣਾ ਇੱਥੇ ਜੀ। ਇਹ ਵੀ ਗੱਲ ਹੋਈ ਹੈ ਜੀ।
ਨਹੀਂ ਕੋਈ ਗੱਲ ਨਹੀਂ, ਮੈਂ ਹੁਣੇ ਇੱਥੋਂ ਬਾਹਰ ਜਾ ਕੇ ਡੀਸੀ ਸਾਹਿਬ ਨਾਲ ਵੀ ਗੱਲ ਕਰਦਾ, ਐਸਡੀਐਮ ਨਾਲ ਵੀ ਗੱਲ ਕਰਦਾ। ਤੁਹਾਡੇ ਪਿੰਡਾਂ ਦੀ ਵੀ ਗਿਰਦਾਵਰੀ ਕਰਾਵਾਂਗੇ, ਫਸਲਾਂ ਦੀ ਵੀ ਕਰਾਵਾਂਗੇ, ਘਰਾਂ ਦੇ ਨੁਕਸਾਨ ਦੀ ਵੀ ਕਰਾਵਾਂਗੇ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ, ਜੇ ਮੰਨ ਲਓ ਕੋਈ ਅਫਸਰ ਨਹੀਂ ਗਿਰਦਾਵਰੀ ਕਰਨ ਆਉਂਦਾ ਤੇ ਆਪਣਾ ਵਿੱਕੀ ਜੀ ਤੁਸੀਂ ਆਹ ਫੋਟੋਆਂ ਖਿੱਚ ਕੇ ਉਹਦੀ ਰਿਪੋਰਟ ਬਣਾ ਕੇ ਸਾਨੂੰ ਭੇਜੋ, ਅਸੀਂ ਆਪਣੇ ਆਪ ਡੀਸੀ ਕੋਲੋਂ ਕਰਵਾਵਾਂਗੇ।
ਠੀਕ ਹੈ ਜੀ।
ਠੀਕ ਹੈ ਨਾ ਜੀ? ਸੋ ਕਿਸੇ ਵੀ ਲੋੜਵੰਦ ਦੀ ਜੋ ਵੀ ਸਹਾਇਤਾ ਪਾਰਟੀ ਵੱਲੋਂ ਕਰ ਰਹੀ ਹੈ, ਦੇਖੋ ਬੀਜੇਪੀ ਐਸੀ ਪਾਰਟੀ ਆ ਜਿਹੜੀ ਲਗਾਤਾਰ ਸੇਵਾ ਦੇ ਕੰਮ 'ਚ ਲੱਗੀ ਹੈ। ਆ ਭੁਪਿੰਦਰ ਸਿੰਘ ਜੀ ਦੇਖੋ ਪੂਰਾ ਪਰਿਵਾਰ ਲੈ ਕੇ ਆਪ ਸੇਵਾ ਕਰਨ ਲਈ ਆਏ ਹੋਏ ਆ। ਸਾਡੇ ਕੇਂਦਰੀ ਮੰਤਰੀ ਪੰਜਾਬ 'ਚ ਘੁੰਮ ਰਹੇ ਆ। ਸਾਰੀਆਂ ਸਰਕਾਰਾਂ, ਚਾਹੇ ਉਹ ਦਿੱਲੀ ਦੀ ਸਾਡੀ ਬੀਜੇਪੀ ਦੀ ਸਰਕਾਰ ਆ, ਗੁਜਰਾਤ ਦੀ ਆ, ਸਾਰੀਆਂ ਸਰਕਾਰਾਂ ਮਦਦ ਭੇਜ ਰਹੀਆਂ ਵਾ। ਸੋ ਅੱਜ ਵੀ ਅਸੀਂ ਥੋੜੀ ਜਿਹੀ ਸੇਵਾ ਲੈ ਕੇ ਆਏ ਆ, ਲੇਕਿਨ ਉਹਦੇ ਨਾਲ ਨਾਲ ਮੇਨ ਗੱਲ ਇਹ ਆ, ਦੇਖੋ ਹੜ੍ਹਾਂ ਦੀ ਮਾਰ ਪੰਜਾਬ ਚਾਹੇ ਕਈ ਸਾਲਾਂ ਬਾਅਦ ਝੱਲ ਰਿਹਾ, ਪਰ ਆਪਣੇ ਇਲਾਕੇ 'ਚ ਤਾਂ ਕੁਛ ਨਾ ਕੁਛ ਹੋਇਆ ਹੀ ਰਹਿੰਦਾ। ਇਸ ਕਰਕੇ ਇਹਦਾ ਪਰਮਾਨੈਂਟ ਹੱਲ ਹੋਣਾ ਚਾਹੀਦਾ। ਅਸੀਂ ਕੱਲ ਵੀ ਡੀਸੀ ਸਾਹਿਬ ਨੂੰ ਕਿਹਾ ਸੀ ਕਿ ਜਿਹੜੀ ਸਤਲੁਜ ਦਾ ਚੈਨਲਾਈਜੇਸ਼ਨ ਦਾ ਕੰਮ ਆ, ਦੇਖੋ ਸਤਲੁਜ ਆ ਰਹੀ ਹਿਮਾਚਲ ਤੋਂ, ਹਿਮਾਚਲ ਤੱਕ ਤਾਂ ਉਹਦਾ ਚੈਨਲ ਬਣੇ ਹੋਏ ਆ, ਪੱਖੋਂ ਪੰਜਾਬ ਚ ਐਂਟਰ ਕਰਦੀ ਚੈਨਲ ਹੀ ਹੈ ਨਹੀਂ। ਉਹ ਜਦੋਂ ਥੋੜੀ ਜਿਹੀ ਪਾਣੀ ਉੱਪਰ ਆਉਂਦਾ, ਪਾਣੀ ਆ ਕੇ ਪਿੰਡਾਂ 'ਚ ਵੜ ਜਾਂਦਾ, ਘਰਾਂ 'ਚ ਵੜ ਜਾਂਦਾ, ਨੁਕਸਾਨ ਕਰਦਾ। ਸੋ ਸਤਲੁਜ ਦੀ ਚੈਨਲਾਈਜੇਸ਼ਨ ਹੋਵੇ, ਸਤਲੁਜ ਦੇ ਤੁਸੀਂ ਬੰਨ ਚੰਗੀ ਤਰ੍ਹਾਂ ਬੰਨ੍ਹਣ, ਜਿਹੜੀਆਂ ਪੁਲੀਆਂ ਨਹੀਂ ਹੈਗੀਆਂ ਜਿੰਨਾ ਪਿੰਡਾਂ 'ਚ ਉਹਨਾਂ ਪੁਲੀਆਂ ਦਾ ਕੰਮ ਸ਼ੁਰੂ ਹੋਵੇ। ਇਹ ਸਾਰੇ ਕੰਮਾਂ ਲਈ ਕੇਂਦਰ ਦੀ ਸਰਕਾਰ ਮੋਦੀ ਸਾਹਿਬ ਅਸੀਂ ਲੱਗੇ ਹੋਏ ਆ। ਮੈਂ ਆਪ ਘੁੰਮ ਘੁੰਮ ਕੇ ਕੱਲ ਵੀ ਡੀਸੀ ਸਾਹਿਬ ਨੂੰ ਪੰਜ ਪਿੰਡਾਂ ਦੀ ਰਿਪੋਰਟ ਦੇ ਕੇ ਆਇਆ, ਅੱਜ ਫੇਰ ਜਾਣਾ ਉਹਨਾਂ ਕੋਲ ਜਿਨ੍ਹਾਂ ਪਿੰਡਾਂ 'ਚ ਮੈਂ ਸਵੇਰੇ ਜਾ ਕੇ ਆਇਆ। ਵੀ ਇਹ ਸਾਰੇ ਕੰਮ ਜਿਹੜੇ ਆ ਪਹਿਲ ਦੇ ਆਧਾਰ ਤੇ ਆਪਾਂ ਕਰਨੇ ਆ। ਸੋ ਪੂਰੀ ਤਰ੍ਹਾਂ ਨਾਲ ਅਸੀਂ ਤੁਹਾਡੇ ਨਾਲ ਹੈ ਸੰਕਟ ਦੀ ਘੜੀ 'ਚ। ਕਿਸੇ ਵੀ ਚੀਜ਼ ਦੀ ਤੁਹਾਨੂੰ ਜ਼ਰੂਰਤ ਹੈ, ਤੁਸੀਂ ਵਿੱਕੀ ਦੇ ਮਾਧਿਅਮ ਨਾਲ, ਹੋਰ ਜਿਹੜੇ ਮੋਹਤਬਾਰ ਬੰਦੇ ਨੇ ਪਿੰਡ ਦੇ ਸਾਡੇ, ਉਹਨਾਂ ਦੇ ਮਾਧਿਅਮ ਨਾਲ ਸਾਡੇ ਤੱਕ ਜਾਣਕਾਰੀ ਪਹੁੰਚਾਓ। ਅਸੀਂ ਹਰ ਸੰਭਵ ਮਦਦ ਤੁਹਾਡੀ ਜਿਹੜੀ ਕਰਾਂਗੇ। ਇਸ ਦੁੱਖ ਦੀ ਘੜੀ 'ਚ ਭਾਰਤੀ ਜਨਤਾ ਪਾਰਟੀ ਬਿਨਾਂ ਕੋਈ ਸਿਆਸਤ ਕਰੇ, ਕਿਉਂਕਿ ਇਹ ਸਿਆਸਤ ਕਰਨ ਦਾ ਸਮੇਂ ਨਹੀਂ, ਜੋ ਸਿਆਸਤ ਦਾ ਸਮੇਂ ਆਊਗਾ ਉਹ ਵੀ ਕਰਾਂਗੇ। ਇਸ ਲਈ ਮੈਂ ਅੱਜ ਕੋਈ ਸਿਆਸੀ ਗੱਲ ਨਹੀਂ ਕਰਨੀ, ਸਰਕਾਰ ਦੀ ਕੀ ਨਲਾਇਕੀ ਉਹਦੀ ਵੀ ਗੱਲ ਨਹੀਂ ਕਰਨੀ, ਬਾਅਦ ਚੋਂ ਕਰਾਂਗੇ ਪੰਜਾਬ ਸਰਕਾਰ ਦੀ ਨਲਾਇਕੀ ਦੀ ਗੱਲ ਵੀ। ਅੱਜ ਤੇ ਗੱਲ ਇੰਨੀ ਕਰਨੀ ਵੀ ਜੋ ਤੁਹਾਨੂੰ ਜ਼ਰੂਰਤ ਹੈ, ਅਸੀਂ ਹਰ ਵੇਲੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਸ ਮੁਸੀਬਤ ਦੀ ਘੜੀ 'ਚ ਖੜੇ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।